ਗੁਰੂ ਦੀ ਹੀ ਮੱਤ ਲੈਣ ਦਾ ਇਹ ਵਕਤ ਹੈ, ਸਮਾਂ, ਤੇਰੇ ਵਰਗਿਆਂ ਦੀ ਨਹੀਂ। ਤੂੰ ਜਿਹੜੀਆਂ ਸ਼ਕਤੀਆਂ ਹਾਸਲ ਕੀਤੀਆਂ, ਇਹਦੇ ਨਾਲ ਕਿਸੇ ਨੂੰ ਰੁਵਾ ਦੇਣਾ ਤੇ ਕਿਸੇ ਨੂੰ ਹਸਾ ਦੇਣਾ। ਮੇਰੀ ਨਜ਼ਰ ਵਿੱਚ, ਬਾਬੇ ਨੇ ਬਚਨ ਕੀਤਾ, ਤੂੰ ਨੌਟੰਕੀ ਹੈ, ਹੋਰ ਕੁਝ ਵੀ ਨਹੀਂ। ਨਾਟਕ 'ਚ ਕੀ ਹੁੰਦਾ? ਕਦੀ ਵੈਰਾਗ ਆਉਂਦਾ ਤੇ ਦੇਖਦੇ ਲੋਕ ਰੋ ਪੈਂਦੇ, ਜੋਕ ਆਉਂਦਾ ਹੱਸ ਪੈਂਦੇ। ਤੂੰ ਨੌਟੰਕੀ। ਤੀਜੀ, ਮੈਨੂੰ ਤੂੰ ਪੁੱਛਿਆ ਕਿ ਮੇਰਾ ਗੁਰੂ ਕੌਣ ਹੈ ਜਿਹਦਾ ਮੈਂ ਮੁਰੀਦ ਹਾਂ, ਚੇਲਾ। ਬਾਬਾ ਜੀ ਕਹਿਣ ਲੱਗੇ, ਸੁਣ ਗੋਰਖ, ਮੇਰਾ ਗੁਰੂ ਸ਼ਬਦ ਹੈ। ਕੀ ਹੈ ਜੀ?
ਸ਼ਬਦ।
ਗੁਰੂ ਨਾਨਕ ਸਾਹਿਬ ਵੀ ਕਹਿ ਰਹੇ ਨੇ ਕਿ ਮੇਰਾ ਗੁਰੂ ਕੌਣ ਹੈ?
ਸ਼ਬਦ।
ਸ਼ਬਦ ਹੈ। ਹੁਣ ਥੋੜ੍ਹਾ ਜਿਹਾ ਦੇਖਣਾ ਪਏਗਾ, ਸਿੱਖ ਦਾ ਗੁਰੂ ਵੀ ਸ਼ਬਦ।